ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਨੇ ਫੁੱਲਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਦਿਖਾ ਦਿੱਤੀ ਜਾਣ। ਸੋ ਛੋਟੇ ਕਿਸਾਨ ਨੇ ਇੱਕ ਜਿਹੜਾ ਵਾ ਜ਼ਿਮੀਂਦਾਰ ਆ, ਘ- ਇਹ ਆਪਣੀ ਪੈਲੀ ਦੇ ਵਿੱਚ ਹੀ ਜਿਹੜੀ ਜ਼ਮੀਨ ਦੇ ਵਿੱਚ ਹੀ ਇੱਕ ਔ- ਔਸਤ ਲਗਾ ਕੇ ਜਿਹੜੀਆਂ ਵੱਖ-ਵੱਖ ਕਿਸਮਾਂ ਜਿਹੜੀਆਂ ਲਗਾਈਆਂ ਨੇ। ਸਾਡੇ ਨਾਲ ਅੰਮ੍ਰਿਤਪਾਲ ਸਿੰਘ ਭੰਗੂ ਨੇ, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹ ਕਿਵੇਂ ਮਨ ਦੇ ਵਿੱਚ ਇਹ ਸਾਰਾ ਜਿਹੜਾ ਸੈਟਅਪ ਲਾਉਣ ਦਾ ਜਿਹੜਾ ਆਇਆ?
ਵੇਖੋ ਜੀ, ਹੌਲੀ ਹੌਲੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੂਜਾ ਇਹ ਸੀ ਕਿ ਜਿੱਦਾਂ ਅੱਜ ਦੀ ਨੌਜਵਾਨ ਪੀੜ੍ਹੀ ਸਾਡੀ ਬਾਹਰ ਨੂੰ ਰੁਖ ਕਰ ਰਹੀ ਆ ਕਿ ਅਸੀਂ ਬਾਹਰ ਜਾ ਕੇ ਕੋਈ ਕੰਮ ਕਰ- ਕਰਨਾ ਵਾ ਤੇ ਪੈਸੇ ਕਮਾਉਣੇ ਆ, ਆਪਣਾ ਵੀ ਬਿਲਕੁਲ ਸੇਮ ਟੂ ਸੇਮ ਉਹੀ ਵਿਚਾਰ ਸੀਗਾ ਕਿ ਅਸੀਂ ਵੀ ਬਾਹਰ ਜਾ ਕੇ ਹੋਰਾਂ ਵਾਂਗੂ, ਜਿੱਦਾਂ ਵੇਖੋ ਜੀ ਬਾਹਰ ਦੇ ਮੁੰਡੇ ਜਾ ਕੇ ਉੱਥੇ ਮਤਲਬ ਪਾਉਂਦੇ ਨੇ, ਵੀਡੀਓ ਪਾਉਂਦੇ ਜੀ ਅਸੀਂ ਇੱਥੇ ਬੜਾ ਜਿੱਦਾਂ ਆਈਫੋਨ ਲੈ ਲਏ, ਗੱਡੀਆਂ ਉੱਥੇ, ਉਹ ਦਿਲ ਦੇ ਵਿੱਚ ਇੱਥੋਂ ਵਾਲਿਆਂ ਨੂੰ ਵੀ ਹੋ ਜਾਂਦਾ ਹੈ ਕਿ ਅਸੀਂ ਵੀ ਇੱਦਾਂ ਜਾ ਕੇ ਉੱਥੇ ਕਮਾਈ ਕਰਕੇ ਤੇ ਉੱਥੇ ਵੱਡੀਆਂ ਗੱਡੀਆਂ। ਹੁਣ ਤੁਸੀਂ ਵੇਖ ਹੀ ਰਹੇ ਹੋ ਜਿੱਦਾਂ ਅਮਰੀਕਾ ਤੋਂ ਵਾਪਸ ਆ ਰਹੇ ਨੇ, ਭੇਜ ਰਹੇ ਨੇ, ਉਹਨਾਂ ਵਿਚਾਰਿਆਂ ਦਾ ਹਾਲ ਕਿ ਆਪਣੀਆਂ ਜ਼ਮੀਨਾਂ ਵੇਚ ਕੇ ਕਰਜ਼ਾ ਚੁੱਕ ਕੇ ਉੱਥੇ ਗਏ ਨੇ। ਸੇਮ ਟੂ ਸੇਮ ਇਹੋ ਪ੍ਰੋਸੈਸ ਸੀਗਾ। ਤੇ ਫਿਰ ਫਾਦਰ ਸਾਹਿਬ ਨੇ ਆਖਿਆ ਕਿ ਜੇ ਅਸੀਂ ਇੱਥੇ ਆਪਣਾ ਕਰੀਏ ਕਾਰੋਬਾਰ, ਇੱਥੇ ਆਪਣਾ ਸ਼ੁਰੂ ਕਰੀਏ, ਤੇ ਉਹ ਫਿਰ ਸਾਡੇ ਕੋਲ ਜੀ ਆਪਣਾ ਰੋਡ ਦੇ ਉੱਤੇ ਜ਼ਮੀਨ ਸੀਗੀ ਤੇ ਉਹਨਾਂ ਦੇ ਆਖੇ ਲੱਗ ਕੇ ਜੀ ਅਸੀਂ ਇਹ ਸ਼ੁਰੂ ਕੀਤਾ ਤੇ ਇਹਦਾ ਬਹੁਤ ਵਧੀਆ ਸਾਨੂੰ ਲੋਕਾਂ ਨੇ ਸਾਥ ਦਿੱਤਾ ਸਾਡਾ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਰਿਹਾ ਜੀ ਇੱਥੇ।
ਮਤਲਬ ਘਰ ਤੋਂ ਜਿਹੜੀ ਮੋਟੀਵੇਸ਼ਨ ਹੋ ਗਈ ਹੈ ਫਾਦਰ ਸਾਹਿਬ ਤੋਂ ਜਿਹੜੀ ਮਤਲਬ ਉਧਰ ਨੂੰ ਰੁਝਾਨ ਤੁਹਾਡਾ ਹੋ ਗਿਆ।
ਹਾਂਜੀ ਹਾਂਜੀ ਜੀ, ਫਾਦਰ ਸਾਹਿਬ ਨੇ ਸਾਨੂੰ ਇਸੇ ਪਾਸੇ ਲਾਇਆ, ਸ਼ੁਰੂ ਉਹਨਾਂ ਨੇ ਪਹਿਲਾਂ ਕੀਤਾ ਸੀਗਾ। ਉਦੋਂ ਮਨ ਨਹੀਂ ਸੀ ਮੰਨਦਾ ਕਿ ਕੀ ਪਤਾ ਲੋਕਾਂ ਨੇ ਸਾਡਾ ਸਾਥ ਦੇਣਾ ਜਾਂ ਨਹੀਂ ਦੇਣਾ, ਇਹ ਮਤਲਬ ਖਰਚਾ ਇੰਨਾ ਕਰੀ ਜਾਣਾ, ਪਰ ਨਹੀਂ, ਲੋਕਾਂ ਨੇ ਬਹੁਤ ਸਾਥ ਦਿੱਤਾ। ਕਨਾਲ ਥਾਂ ਤੋਂ ਸ਼ੁਰੂ ਕੀਤਾ ਸੀਗਾ, ਹੁਣ ਸਾਡੇ ਕੋਲ ਵਿਗੇ ਤੋਂ ਵੱਧ ਥਾਂ ਦੇ ਵਿੱਚ ਅਸੀਂ ਇਹ ਮਤਲਬ ਪੂਰਾ ਸੈਟਅਪ ਤੇ ਕਰ ਰਹੇ ਹਾਂ।
ਕੀ ਚੀਜ਼ ਪਹਿਲਾਂ ਜਿਹੜੀ ਫਾਦਰ ਸਾਹਿਬ ਨੇ ਲਾਈ, ਕੀ ਚੀਜ਼ ਦੀ ਪਨੀਰੀ ਲਾਈ?
ਵੇਖੋ, ਸਭ ਤੋਂ ਪਹਿਲਾਂ ਅਸੀਂ ਤਿਆਰ ਕਰਦੇ ਹੁੰਦੇ ਸੀਗੇ ਸਬਜ਼ੀਆਂ ਦੀਆਂ ਪਨੀਰੀਆਂ, ਹਾਈਬ੍ਰਿਡ ਕਿਸਮ ਦੀਆਂ, ਵਧੀਆ ਕੁਆਲਿਟੀ ਦੇ ਬੀਜ ਲੈ ਕੇ ਕਾਲੀ ਤੋਰੀ, ਘੀਆ ਕੱਦੂ, ਚੱਪਣ ਕੱਦੂ, ਕਰੇਲੇ, ਕਰੇਲੀਆਂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਪੜੋਲ, ਗੰਢਿਆਂ ਦਾ ਕਣ, ਵਧੀਆ ਕਿਸਮ ਦੇ ਬੀਜ ਲੈ ਕੇ ਅਸੀਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ। ਤੇ ਹੌਲੀ ਹੌਲੀ ਲੋਕਾਂ ਨੇ ਇੰਨਾ ਸਾਥ ਦਿੱਤਾ ਕਿ ਸਾਨੂੰ ਅਸੀਂ ਨਾਲ ਫੁੱਲਾਂ ਦਾ ਵੀ ਕੀਤਾ ਤੇ ਫਿਰ ਸਬਜ਼ੀਆਂ ਦਾ ਵੀ ਕੀਤਾ। ਵੇਖੋ ਜੀ, ਸਬਜ਼ੀਆਂ ਦਾ ਤਾਂ ਇੱਦਾਂ ਕਿ ਪਨੀਰੀਆਂ ਤਾਂ ਬਿਲਕੁਲ ਠੀਕ ਰਹੀਆਂ, ਸਬਜ਼ੀ ਅਸੀਂ ਕਰਦੇ ਸੀਗੇ ਔਰਗੈਨਿਕ ਤਰੀਕੇ ਨਾਲ ਅਸੀਂ ਸਬਜ਼ੀ ਆਪਣਾ ਤਿਆਰ ਕਰਦੇ ਸੀਗੇ, ਪਰ ਉਹਦੇ ਵਿੱਚ ਲੋਕਾਂ ਨਾਲ ਉਹ ਹਿਸਾਬ ਕਿ ਉੱਥੋਂ ਦੁਕਾਨ ਤੋਂ ਜਿਹੜੀ ਆ ਬਹੀ ਤੋਂ ਬਹੀ ਸਬਜ਼ੀ ਲੈ ਕੇ ਖਾਣੀ ਮਨਜ਼ੂਰ ਆ, ਇੱਥੇ ਪੰਜ ਰੁਪਈਏ ਵੱਧ ਖਰਚ ਕੇ ਤਾਜ਼ੀ ਸਬਜ਼ੀ, ਵਧੀਆ ਸਬਜ਼ੀ ਬਿਨਾਂ ਸਪਰੇਅ ਤੋਂ ਅਸੀਂ ਉਹ ਤਿਆਰ ਕਰਦੇ। ਅਸੀਂ ਉਹ ਲਾਉਣੀ ਛੱਡ ਦਿੱਤੀ ਕਿ ਉਹਦੇ ਵਿੱਚ ਲੋਕਾਂ ਨੇ ਸਾਥ ਨਹੀਂ ਦਿੱਤਾ, ਪਰ ਲੋਕਾਂ ਨੇ ਸਾਡਾ ਸਾਥ ਪਨੀਰੀਆਂ, ਗੰਢਿਆਂ ਦਾ ਕਣ, ਫੁੱਲ ਹੋ ਗਏ, ਸਾਡੇ ਕੋਲ ਚੁਕੰਦਰ ਆ, ਇਹਨਾਂ ਚੀਜ਼ਾਂ ਵਿੱਚ ਸਾਡਾ ਬਹੁਤ ਸਾਥ ਦਿੱਤਾ ਜੀ।
ਜਦੋਂ ਪਹਿਲਾਂ ਫਾਦਰ ਸਾਹਿਬ ਨੇ ਇਹ ਸਾਰੀਆਂ ਜਿਹੜੀਆਂ ਪਨੀਰੀਆਂ ਲਾਈਆਂ, ਉਦੋਂ ਸਾਰਾ ਰੈਡੀਮੇਡ ਪਰਚੇਸ ਕੀਤਾ, ਹੁਣ ਜਿਹੜਾ ਖੁਦ ਪਨੀਰੀਆਂ ਜਿਹੜੀਆਂ ਆਪ ਤਿਆਰ ਕਰਦੇ ਸਾਰੀ?
ਨਹੀਂ, ਅਸੀਂ ਸ਼ੁਰੂ ਤੋਂ ਹੀ ਰੈਡੀਮੇਡ ਅਸੀਂ ਕੋਈ ਵੀ ਸਮਾਨ ਨਹੀਂ ਪਰਚੇਜ਼ ਕਰਦੇ। ਅਸੀਂ ਸ਼ੁਰੂ ਤੋਂ ਹੀ ਆਪਣਾ ਹੀ ਮਤਲਬ ਬੀਜ ਜਿਹੜੇ ਆ ਵਧੀਆ ਕੁਆਲਿਟੀ ਦੇ ਲੈ ਕੇ ਅਸੀਂ ਆਪ ਹੀ ਪਨੀਰੀਆਂ ਤਿਆਰ ਕਰਦੇ ਜੀ।
ਹੁਣ ਜਿਹੜੇ ਸ਼ੈੱਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਪਨੀਰੀ ਜਿਹੜੀ ਆ ਤਿਆਰ ਹੋਣ ਦੀ ਆ ਤੇ ਕਿੰਨੀਆਂ ਤਿਆਰ ਹੋ ਚੁੱਕੀਆਂ ਨੇ ਸਾਰੇ?
ਸਾਡੇ ਕੋਲ ਹਰੇਕ ਮਤਲਬ ਵੈਰਾਈਟੀ ਦੇ ਬੀਜ ਬਿਲਕੁਲ ਤਿਆਰ ਨੇ, ਪਨੀਰੀਆਂ ਵੱਧ ਕੋਈ ਪੰਦਰਾਂ ਤੋਂ ਸੋਲਾਂ ਵੈਰਾਈਟੀਆਂ ਸਾਡੇ ਕੋਲ ਤਿਆਰ ਨੇ ਵਧੀਆ ਕੁਆਲਿਟੀ ਦੇ।
ਕਿਹੜੀ ਕਿਹੜੀਆਂ ਨੇ ਪੰਦਰਾਂ ਸੋਲਾਂ ਵੈਰਾਈਟੀ ਹੋਈ?
ਇਹ ਸਾਡੇ ਕੋਲ ਕਾਲੀ ਤੋਰੀ ਆ, ਘੀਆ, ਕੱਦੂ, ਕਰੇਲੇ, ਕਰੇਲੀਆਂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਪੜੋਲ, ਗੰਢਿਆਂ ਦਾ ਕਣ, ਮਤਲਬ ਇਹ ਚੀਜ਼ਾਂ ਸਾਡੇ ਕੋਲ ਬਿਲਕੁਲ ਤਿਆਰ ਨੇ ਜੀ।
ਪਿਛਲੇ ਸਾਲ ਕਿੰਨੀਆਂ ਪਨੀਰੀਆਂ ਤੇ ਐਰਕਾ ਸਾਲ ਕਿੰਨੀਆਂ ਵਧਾਈਆਂ ਤੇ ਕਿਹਦੀ ਡਿਮਾਂਡ ਜ਼ਿਆਦਾ ਆਉਂਦੀ ਸਾਰਾ?
ਵੇਖੋ ਜੀ, ਪਿਛਲੇ ਅਸੀਂ ਛੋਟੇ ਜਿਹੇ ਸ਼ੈੱਡ ਤੋਂ, ਬਿਲਕੁਲ ਛੋਟੇ ਜਿਹੇ ਸ਼ੈੱਡ ਤੋਂ ਅਸੀਂ ਸਟਾਰਟ ਕੀਤਾ ਸੀਗਾ ਆਪਣਾ ਸੈਟਅਪ। ਹੁਣ ਸਾਡੇ ਕੋਲ ਵੀਰ ਜੀ ਨੂੰ ਆਖਾਂਗਾ ਕਿ ਉਹ ਸਾਡੇ ਕੋਲ ਹੁਣ ਬਿਲਕੁਲ ਹੀ ਵੱਡਾ ਸ਼ੈੱਡ, ਉਹਦੇ ਨਾਲ ਦੇ ਦੋ ਹੋਰ ਅਸੀਂ ਉਹ ਤਿਆਰ ਕਰ ਰਹੇ ਹਾਂ ਕਿ ਬਹੁਤ ਸਾਥ ਦਿੱਤਾ ਸਾਡਾ ਦੂਜਾ ਲੋਕਾਂ ਨੇ ਵੀ, ਤੇ ਹੁਣ ਅਸੀਂ ਆਪਣਾ ਇਹ ਥਾਂ ਵਧਾ ਕੇ, ਮੈਂ ਉਹ ਤੁਹਾਨੂੰ ਦੱਸਿਆ ਕਿ ਅਸੀਂ ਦੋ ਕਨਾਲਾ ਥਾਂ ਤੋਂ ਕੰਮ ਸ਼ੁਰੂ ਕੀਤਾ ਸੀਗਾ, ਕਨਾਲ ਥਾਂ ਤੋਂ, ਤੇ ਹੁਣ ਸਾਡੇ ਕੋਲ ਵਿਗੇ ਤੋਂ ਵੱਧ ਥਾਂ ਅਸੀਂ ਇਹਦੇ ਵਿੱਚ ਲਾਇਆ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਜੀ, ਇਹਦਾ ਰਿਸਪੌਂਸ ਦਿੱਤਾ ਲੋਕਾਂ ਨੇ, ਸਾਡਾ ਸਾਥ ਦਿੱਤਾ ਜੀ ਪੂਰਾ ਪੂਰਾ, ਬਹੁਤ ਵਧੀਆ ਇਹਦਾ ਰਿਜ਼ਲਟ ਰਿਹਾ ਜੀ।
ਇਹ ਕਿਹੜੇ ਫੁੱਲ ਲੱਗੇ ਨੇ, ਕਿੰਨੀਆਂ ਕਿਸਮਾਂ ਨੇ ਤੇ ਕਿਵੇਂ ਦਾ ਇਹਦਾ ਜਿਹੜਾ ਜ਼ਿਮੀਂਦਾਰ ਜਿੱਦਾਂ ਸੈਟਅਪ ਕਹਿੰਦੇ ਤਿਆਰ ਕਰਨਾ ਹੋਵੇ ਤੇ ਕਿਵੇਂ ਮਤਲਬ ਲਾਗਤ ਸਾਰੀ ਜਿਹੜਾ ਦੇ ਸਾਨੂੰ?
ਵੇਖੋ ਜੀ, ਫੁੱਲਾਂ ਦਾ ਇਦਾਂ ਕਿ ਜੇ ਕਿਸੇ ਨੇ ਕਰਨਾ ਹੋਏ ਨਾ ਤੇ ਛੋਟਾ ਜ਼ਿਮੀਂਦਾਰ ਜਿਹੜਾ ਵਾ, ਜਿਹਦੇ ਕੋਲ ਮਤਲਬ ਘੱਟ ਰਕਬਾ ਏ, ਉਹਦੇ ਵਾਸਤੇ ਸਭ ਤੋਂ ਵਧੀਆ ਫਸਲ ਹੈ ਜੀ ਇਹ, ਕਿਉਂਕਿ ਇਹਦੇ ਵਿੱਚ ਬਹੁਤ ਘੱਟ ਖਰਚਾ ਆਉਂਦਾ ਏ, ਬਹੁਤ ਘੱਟ ਇਹਦੇ ਵਿੱਚ ਮਿਹਨਤ ਆਉਂਦੀ ਆ। ਇਹਦਾ ਮਤਲਬ ਸਪਰੇਆਂ ਸਪਰੂਆਂ ਦੋ ਥੋੜ੍ਹੀ ਬਿਲਕੁਲ ਘੱਟ ਇਹਨੂੰ ਕਰਨੀ ਪੈਂਦੀ ਆ, ਤੇ ਇਹਦਾ ਵਿਕਰੀ ਵੀ ਬਹੁਤ, ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੁੰਦੀ ਜੇ।
ਇਹ ਐਰਕਾ ਲਾਇਆ ਕਿ ਜਾਂ ਪਹਿਲਾਂ ਵੀ ਲਾਉਂਦੇ ਰਹੇ?
ਇਹਨੂੰ ਸਾਨੂੰ ਫੁੱਲਾਂ ਦਾ ਕਾਰੋਬਾਰ ਕਰਦਿਆਂ ਦੋ ਸਾਲ ਹੋ ਚੱਲੇ ਆ ਜੀ।
ਕਿਵੇਂ ਜਿਹੜਾ ਰਿਜ਼ਲਟ ਫਿਰ ਮਿਲ ਰਿਹਾ ਹਰ ਸਾਲ?
ਬਹੁਤ ਵਧੀਆ ਰਿਜ਼ਲਟ ਰਿਹਾ ਜੀ। ਇਹ ਸਾਡੀ ਜਿਹੜੀ ਵਿਕਰੀ ਆ ਦੀਨਾ ਨਗਰ, ਪਠਾਨਕੋਟ, ਕਲਾਨੌਰ, ਧਿਆਨਪੁਰ ਮੰਦਰਾਂ ਦੇ ਵਿੱਚ ਜਿੱਦਾਂ ਇਹਦੀ ਵਿਕਰੀ ਜ਼ਿਆਦਾ ਹੁੰਦੀ ਆ, ਜਾਂ ਗੱਡੀਆਂ ਦੇ ਸ਼ਿੰਗਾਰ ਵਾਸਤੇ ਸਾਡੇ ਕੋਲ ਇੱਥੋਂ ਆ ਕੇ ਇੱਥੋਂ ਗਾਹਕ ਲੈ ਜਾਂਦਾ ਜੀ ਤਾਜ਼ਾ ਤੋੜ ਕੇ।
ਕੀ ਇਹਦੇ ਮਤਲਬ ਇਹਦੋਂ ਵਧਾਉਣ ਦਾ ਸੈਟਅਪ ਵੀ ਇਰਾਦਾ, ਮਤਲਬ ਹੋਰ ਡਿਮਾਂਡ ਕਰ
ਹਾਂਜੀ, ਇਹਦਾ ਵਧਾਉਣ ਦਾ ਪਹਿਲਾਂ ਤਾਂ ਇਹ ਸਾਡੇ ਕੋਲ ਵੱਧ ਤੋਂ ਵੱਧ ਦਸ ਕੁ ਮਰਲੇ ਥਾਂ ਸੀ ਜਦੋਂ ਅਸੀਂ ਇਹਦਾ ਸ਼ੁਰੂ ਕੀਤਾ ਸੀਗਾ। ਹੁਣ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ ਤਿੰਨ ਕਨਾਲਾ ਥਾਂ ਹੈ ਸਾਡਾ ਕੋਲ ਫੁੱਲਾਂ ਦਾ। ਇਹ ਤਿੰਨ ਕਨਾਲਾ ਥਾਂ ਦੇ ਵਿੱਚ ਸਾਡੇ ਕੋਲ ਸਿਆਲ ਵਾਲਾ ਫੁੱਲ ਤਿਆਰ ਹੋ ਰਿਹਾ ਏ, ਸ਼ਿਵਰਾਤਰੀ ਤੱਕ ਇਹ ਬਿਲਕੁਲ ਤਿਆਰ ਹੋ ਜਾਣਾ। ਉਸ ਤੋਂ ਬਾਅਦ ਗਰਮੀਆਂ ਦੀ ਕਾਸ਼ਤ ਵਾਸਤੇ ਸਾਡੇ ਕੋਲ ਲੱਡੂ ਗੇਂਦਾ ਬਿਲਕੁਲ ਤਿਆਰ ਹੋ ਜਾਣਾ ਵਾ ਜੀ ਗਰਮੀਆਂ ਦੇ ਵਿੱਚ।
ਕੀ ਲੱਗਦਾ ਵੀ ਜਿਹੜਾ ਝੋਨਾ ਕਣਕ ਨਾਲੋਂ ਇਹ ਜਿਹੜੀਆਂ ਪਨੀਰੀਆਂ ਲਾ ਕੇ ਜਿਹੜੀ ਜ਼ਮੀਨ ਸਾਰੀ ਇਸ ਬੰਨੇ ਸੈਟਅਪ ਲਾਇਆ ਜਾਏ ਤੇ ਉਹ ਕ- ਕਿਵੇਂ ਸਰ ਦੇ?
ਵੇਖੋ ਜੀ, ਝੋਨੇ ਕਣਕ ਨਾਲੋਂ ਬਹੁਤ ਵਧੀਆ ਫਾਇਦੇਮੰਦ, ਛੋਟੇ ਕਿਸਾਨ ਵਾਸਤੇ ਸਭ ਤੋਂ ਵਧੀਆ ਕਿ ਝੋਨਾ ਕਣਕ ਤਾਂ ਵੈਸੇ ਸਰਕਾਰ ਕੋ ਮੰਡੀਆਂ 'ਚ ਬਹੁਤ ਤੰਗ ਕਰਦੀ ਆ, ਉਹਦੇ ਨਾਲੋਂ ਚੰਗਾ ਜੀ ਆਪਣਾ ਅਸੀਂ ਆਹ ਇਹਨਾਂ ਚੀਜ਼ਾਂ ਵੱਲ ਤਰਜੀਹ ਦਈਏ ਤੇ ਸਭ ਤੋਂ ਵਧੀਆ ਜੀ, ਬਹੁਤ ਬੈਨੀਫਿਟ ਆ ਇਸ ਚੀਜ਼ ਦੇ ਵਿੱਚ। ਅਸੀਂ ਝੋਨੇ ਕਣਕ ਨਾਲੋਂ ਇਸ ਤੇ ਡਬਲ ਮੁਨਾਫਾ ਲੈ ਰਹੇ ਹਾਂ।
ਕਿਹੜੀ ਪਨੀਰੀ ਦੀ ਜਿਹੜੀ ਡਿਮਾਂਡ ਤੁਹਾਡੇ ਕੋਲ ਪਰੂ ਨਾਲੋਂ ਐਰਕਾ ਜ਼ਿਆਦਾ ਆਉਣ ਡਈ?
ਸਾਡੇ ਕੋਲੋਂ ਜੀ ਗੰਢਿਆਂ ਦਾ ਕਣ ਜਿੱਦਾਂ ਹੁਣ ਤੁਸੀਂ ਵੇਖ ਸਕਦੇ ਹੋ ਕਿ ਐਤਕੀ ਗੰ- ਪਿਆਜ਼ ਕਿੱਡਾ ਮਹਿੰਗਾ ਗਿਆ ਏ, ਉਹਦੇ ਕਰਕੇ ਸਾਡੇ ਕੋਲ ਗੰਢਿਆਂ ਦਾ ਕਣ ਦੀ ਡਿਮਾਂਡ ਹੈ ਇਸ ਵਕਤ ਅ, ਇਸ ਵਾਰ ਸਾਡੇ ਕੋਲ ਚਾਰ ਤੋਂ ਪੰਜ ਗੁਣਾ ਸਾਡੇ ਕੋਲ ਵੱਧ ਆਈ ਹੈ।
ਮਤਲਬ ਸਾਰਾ ਸੈਟਅਪ ਕਿਸੇ ਨੇ ਲਾਉਣਾ ਹੋਵੇ ਜਾਂ ਨੌਜਵਾਨ ਨੇ ਜਿਵੇਂ ਬਾਹਰ ਵੱਲੋਂ ਕੂਚ ਕਰਦੇ ਜੋ, ਤਾਂ ਤੁਸੀਂ ਇੱਥੇ ਰਹਿ ਕੇ ਸਾਰਾ ਕੀਤਾ ਵਾ, ਤੇ ਮਤਲਬ ਜੇ ਕਹਿੰਦੇ ਜੇ ਤੁਹਾਡੇ ਕੋਲ ਜਾਣਕਾਰੀ ਵੀ ਸਾਂਝੀ ਕਰਨੀ ਹੈ ਇਸ ਬਾਰੇ ਲੈਣ ਬਾਰੇ, ਤੇ ਕਿੱਥੇ ਮਤਲਬ ਇਹ ਸਾਰਾ ਜਾਣਕਾਰੀ ਸਾਂਝੀ?
ਵੇਖੋ ਜੀ, ਜੇ ਕਿਸੇ ਵੀਰ ਭਰਾ ਨੇ ਕਰਨਾ ਹੋਏ, ਉਸ ਨੂੰ ਨਾ ਪਤਾ ਸਟਾਰਟਿੰਗ ਕਰਨੀ ਹੈ, ਨਾ ਪਤਾ ਲੱਗਦਾ ਹੋਏ, ਤੇ ਸਾਡੇ ਕੋਲ ਇੱਥੇ ਆ ਕੇ ਭੰਗੂ ਨਰਸਰੀ, ਸਾਲੇ ਚੱਕ ਰੋਡ ਤੇ ਭੰਗੂ ਨਰਸਰੀ ਸਾਡਾ ਐਡਰੈਸ ਆ। ਸਾਡੇ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਉਣਹੱਤਰ ਉਣਹੱਤਰ ਦੋ ਸੌ ਸੱਠ, ਤਿਹੱਤਰ ਚਾਰ ਪਚੱਤਰ ਪਚਵੰਜਾ ਸੱਤ ਇਕਵੰਜਾ। ਸਾਡੇ ਕੋਲ ਜਦੋਂ ਮਰਜ਼ੀ ਚੌਵੀ ਘੰਟੇ ਸਾਡੇ ਮੋਬਾਈਲ ਔਨ ਹੁੰਦੇ ਨੇ, ਜਦੋਂ ਮਰਜ਼ੀ ਸਾਨੂੰ ਕਾਲ ਕਰਕੇ ਸਾਡੇ ਤੋਂ ਕੋਈ ਵੀ ਅ, ਲੈ ਸਕਦਾ ਸਲਾਹ, ਕਿਉਂਕਿ ਅਸੀਂ ਵੀ ਜਦੋਂ ਇਸ ਲਾਈਨ ਵਿੱਚ ਨਵੇਂ-ਨਵੇਂ ਆਏ ਸੀਗੇ ਤੇ ਪਤਾ ਸਾਨੂੰ ਵੀ ਇਹਦੇ ਬਾਰੇ ਕੁਝ ਨਹੀਂ ਸੀ। ਸਾਡੇ ਵੀਰ ਜੀ ਇਹ ਪਰਮਜੀਤ ਸਿੰਘ ਜੀ, ਉਹਨਾਂ ਤੋਂ ਅਸੀਂ ਸਾਰਾ ਕੁਛ ਹੀ ਮਤਲਬ ਸਲਾਹ ਲੈ ਕੇ, ਉਹਨਾਂ ਦੇ ਮਤਲਬ ਸਲਾਹ ਲੈ ਕੇ ਕ- ਅ, ਕੰਮ ਸ਼ੁਰੂ ਕੀਤਾ ਸੀਗਾ, ਤੇ ਬਹੁਤ ਧੰਨਵਾਦੀ ਆ ਉਹਨਾਂ ਦੇ ਵੀ ਕਿ ਬਹੁਤ ਵਧੀਆ ਗਾਈਡ ਕਰਦੇ ਆ ਉਹ ਵੀ। ਤੇ ਬਾਕੀ ਜਿੱਦਾਂ ਜੇ ਕਿਸੇ ਨੇ ਸ਼ੁਰੂ ਕਰਨਾ ਹੋਵੇ ਤੇ ਹਾਂ ਜੀ, ਛੋਟੇ ਅ, ਕਿਸਾਨ ਵਾਸਤੇ ਘੱਟ ਅ, ਰਕਮ ਲਾ ਕੇ ਵੱਧ ਮੁਨਾਫੇ ਵਾਸਤੇ ਸਭ ਤੋਂ ਵਧੀਆ।
ਇਹ ਫਿਰ ਸਾਰਾ ਸੈਟਅਪ ਜਿਹੜਾ ਦੇਖਦੇ ਉਹ ਟਰੈਕਟਰ ਨਾਲ ਬਾਤ ਕਰਦੇ ਕਰਕੇ ਚੀਜ਼ ਨਾਲ ਕਰਦੇ?
ਇਹ ਜੀ ਸਾਡੇ ਕੋਲ ਅੱਜ ਕੱਲ੍ਹ ਤੁਸੀਂ ਵੇਖਦੇ ਹੋ ਜੀ, ਵੱਡੇ ਵੱਡੇ ਟਰੈਕਟਰ ਲੈ ਲੈਂਦੇ ਨੇ ਦਸ ਦਸ ਬਾਰਾਂ ਬਾਰਾਂ ਲੱਖ ਦੇ। ਕਰਨਾ ਕੀ ਆ ਜੀ ਉਹਦੇ ਨਾਲ? ਸਿਰਫ ਜੀ ਮੰਡੀ ਵਾਸਤੇ ਜਾਂ ਅ, ਟਰਾਲੀਆਂ ਜਾਂ ਜੀ ਮ- ਉਹ ਸਾਡੇ ਕੋਲ ਇੱਕ ਵੱਡਾ ਟਰੈਕਟਰ ਵੀ, ਉਹਦੇ ਨਾਲ ਅਸੀਂ ਇੱਕ ਛੋਟਾ ਟਰੈਕਟਰ ਆ ਸਾਡੇ ਕੋਲ ਐਸ ਰਾਜਾ ਕੰਪਨੀ ਦਾ, ਉਹ ਬਿਲਕੁਲ ਅਸੀਂ ਸ- ਸਾਰਾ ਕੰਮ ਹੀ ਉਹਦੇ ਤੋਂ ਲੈਂਦੇ ਆ। ਅਸੀਂ ਵੱਡਾ ਟਰੈਕਟਰ ਇੱਧਰ ਵਾੜਦੇ ਹੀ ਨਹੀਂ, ਛੋਟੇ ਟਰੈਕਟਰ ਦੇ ਨਾਲ ਅਸੀਂ ਆ ਸਾਰਾ ਕੰਮ ਅ, ਤਿਆਰ ਕਰਕੇ ਥਾਂ ਉਹਦੇ ਨਾਲ ਹੀ ਅਸੀਂ ਸਾਰਾ ਕੰਮ ਕਰਦੇ। ਵੱਡੇ ਟਰੈਕਟਰ ਅਸੀਂ ਨਹੀਂ ਇੱਥੇ ਲਿਆਉਂਦੇ।
ਕਿੰਨੀਆਂ ਜਿਹੜੀਆਂ ਪਨੀਰੀਆਂ ਨੇ ਹੁਣ ਤੁਹਾਡੇ ਕੋਲ ਅਵੇਲੇਬਲ ਨੇ ਜਿਹੜੀਆਂ ਸਾਰੀਆਂ ਨੇ?
ਸਾਡੇ ਕੋਲ ਜੀ ਪੰਦਰਾਂ ਤੋਂ ਸੋਲਾਂ ਕਿਸਮਾਂ ਸਾਡੇ ਕੋਲ ਬਿਲਕੁਲ ਤਿਆਰ ਨੇ ਹਾਈਬ੍ਰਿਡ ਕਿਸਮ ਦੀਆਂ।
ਕਿਹੜੀ?
ਤੇ ਸਾਡੇ ਕੋਲ ਕਾਲੀ ਤੋਰੀ ਹੋ ਗਈ, ਘੀਆ, ਕੱਦੂ, ਕਰੇਲੇ, ਕਰੇਲੀਆਂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਪੜੋਲ, ਗੰਢਿਆਂ ਦਾ ਕਣ, ਇਹ ਬਿਲਕੁਲ ਸਾਡੇ ਕੋਲ ਤਿਆਰ ਨੇ ਜੀ।
ਮਤਲਬ ਇਹ ਸਾਰੀ ਸਬਜ਼ੀਆਂ ਗਰਮੀਆਂ ਵਾਲੀ?
ਹਾਂਜੀ, ਇਹ ਗਰਮੀਆਂ ਵਾਲੀਆਂ ਹਾਈਬ੍ਰਿਡ, ਜਿਹੜੇ ਮਤਲਬ ਛੋਟੇ ਬੂਟੇ ਨੂੰ ਫਲ ਪੈਣ ਲੱਗ ਜਾਂਦਾ, ਇਹ ਉਹ ਗਰਮੀਆਂ ਵਾਲੀਆਂ।
ਮੈਂ ਦੇਖਣਾ ਵੀ ਚੁਕੰਦਰ ਆ ਸਾਰੀ, ਇਹ ਕਿੰਨੇ ਚਿਰ ਤਿਆਰ ਹੋਈ?
ਇਹ ਚੁਕੰਦਰ ਜੀ ਵੀਰ ਜੀ, ਜਦੋਂ ਵੇਖਿਆ ਕਿ ਸਾਰੇ ਪਾ- ਇਹਨਾਂ ਚੀਜ਼ਾਂ ਦੀ ਪਨੀਰੀਆਂ ਦੀ ਆਮਦਨ ਹੁਣ ਅ, ਆਉਣੀ ਹੁਣ ਬੰਦ ਹੋ ਜਾਂਦੀ ਆ, ਉਸ ਤੋਂ ਬਾਅਦ ਜੀ ਚੁਕੰਦਰ ਦੀ ਅ, ਵਿਕਰੀ ਸ਼ੁਰੂ ਹੋ ਜਾਂਦੀ ਆ। ਇਹ ਇਹ, ਅ, ਕੋਈ ਤੀਹ ਤੋਂ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹ ਵਿਕਦੀ, ਤੇ ਸਾਡੇ ਕੋਲ ਗਾਹਕ ਇੱਥੋਂ ਆ ਕੇ ਸਾਡੇ ਕੋਲ ਲੈ ਕੇ ਜਾਂਦੇ ਨੇ।
ਇਹ ਮਤਲਬ ਬਾਈ ਦੇ ਕਿਸਾਨ ਜ਼ਿਮੀਦਾਰ ਨੇ ਜਾਂ ਫੁੱਲ ਪਰ ਪਰਚੇਸ ਕਰਨੇ, ਉਹ ਐਡਰੈਸ ਕੀ?
ਇਹ ਜੀ ਭੰਗੂ ਨਰਸਰੀ, ਕਲਾਨੌਰ, ਸਾਲੇ ਚੱਕ ਰੋਡ। ਜਦੋਂ ਮਰਜ਼ੀ ਸਾਡੇ ਕੋਲ ਇਹ ਆਉਣ ਤੇ ਅਸੀਂ ਜ਼ਰੂਰ ਸਾਥ ਦਿਆਂਗੇ ਜੀ।
ਇਹ ਸਨ ਛੋਟੇ ਕਿਸਾਨ ਜਿਹਨਾਂ ਸਾਰੀ ਜਾਣਕਾਰੀ ਸਾਂਝੀ ਕੀਤੀ ਕਿ ਛੋ- ਛੋਟਾ ਕਿਸਾਨ ਜਿਹੜਾ ਵਾ ਇਹ ਮਤਲਬ ਵੱਡੀ ਲਾਗਤ ਨਾਲੋਂ ਥੋੜ੍ਹੀ ਜਿਹੀ ਲਾਗਤ ਵਿੱਚ ਸੈਟਅਪ ਜਿਹੜਾ ਤਿਆਰ ਕਰ ਸਕਦਾ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ।
ਮੈਂ ਤੇ ਮੈਂ ਤੇ ਮੇ- ਮੇਰਾ ਕਹਿੰਦਾ ਮੈਂ ਤਾਂ ਕੱਪੜੇ ਪਾਉਣੇ ਆ, ਦੋ ਮਿੰਟ ਲੱਗਣੇ ਆ। ਆਹ ਘਰ ਜਾ ਕੇ ਆ ਗਿਆ, ਫਿਰ ਮੈਂ ਆ ਜਾਣਾ।
ਮੈਂ ਤੇ ਮੈਂ ਤੇ ਮੇ- ਮੇਰਾ ਕਹਤਾ ਮੈਂ ਤਾਂ ਕੱਪੜੇ ਪਾਉਣੇ ਆ, ਦੋ ਮਿੰਟ ਲੱਗਣੇ ਆ। ਆਹ ਘਰ ਜਾ ਕੇ ਤੇ ਆ ਜਾ, ਫਿਰ ਮੈਂ ਆ ਜਾਣਾ। ਟਾਈਮ ਜ਼ਿਆਦਾ ਟਾਈਮ ਜ਼ਿਆਦਾ ਨਹੀਂ ਹੋ ਗਿਆ? ਨਹੀਂ ਹੋਇਆ, ਫਿਰ ਰੋਟੀ ਰਾਟੀ ਬਣਾਉਣੀ। ਨਹੀਂ, ਫਿਰ ਫੋਨ ਤੇ ਕਰ ਲਾ ਉਹਨੂੰ ਕਿ। ਹਾਂ।
ਇਹਨਾਂ ਤਾਂ ਹੁਣੇ ਉਹ ਪਹੁੰਚ ਚੱਲਿਆ, ਉਹ ਪੰਜਾਂ ਮਿੰਟਾਂ 'ਚ ਆ ਜਾਣਾ। ਤੁਸੀਂ ਪਿਛਲੇ ਸਾਲ ਹੀ ਮੈਨੂੰ ਫੋਨ ਕੀਤਾ ਸੀ,
ਹੂੰ ਹੂੰ ਹੂੰ, ਰਹਿ ਗਿਆ ਇਹ ਕੰਮ।
ਉਦੋਂ ਰਹਿ ਗਿਆ ਸੀ ਕੰਮ ਹਨਾ। ਇਹ ਬਤਾਵਾਂ ਦੀ ਆ ਮਿਰਚ ਅੱਗੇ ਫੇਰ ਆ ਗਈ।
ਹੁਣ ਉਹ ਵੀ ਲਾ ਦੇਣਾ ਨਾ ਨਾਲ ਕਣਕ, ਪੱਠੇ ਅੱਗੇ ਪੱਠੇ ਇੱਧਰ ਹੁੰਦੇ ਸੀ, ਐਤਕੀ ਪੱਠੇ ਉੱਧਰ ਕਰਤੇ, ਫੁੱਲ ਇੱਧਰ ਕਰਤੇ। ਐਤਕੀ ਅਗਲੀ ਵਾਰੀ ਫੁੱਲ ਵੀ ਸਾਰਾ ਹੀ ਥੱਲੇ ਕਰ ਦੇਣਾ, ਥੱਲੇ ਕਰ ਦੇਣਾ ਤੇ ਇੱਧਰ ਬਾਕੀ ਕੰਮ ਇੱਧਰ ਕਰਨਾ। ਆਪਾਂ ਪਤਾ ਨਹੀਂ ਨਾਲ ਕੰਮ ਪਾਪੜਾ ਦਾ ਵੀ ਕਰਨਾ। ਸਾਰਾ ਕੁਝ ਸਾਰਾ ਕੁਝ ਹੁਣ ਨਹੀਂ ਸਭ
ਠੀਕ ਹੈ, ਹੁਣ ਨਹੀਂ ਆ, ਠੀਕ ਹੈ। ਆਹੋ, ਜਾਣੀ ਕਿ ਹੁਣ ਗਰਮੀਆਂ ਦੀਆਂ ਸਬਜ਼ੀਆਂ ਤਿਆਰ ਹੋ ਜਾਣੀਆਂ।
ਹੂੰ
ਠੀਕ।
ਗੰਡਿਆਂ ਦਾ ਕਣ। ਇੱਥੇ ਕਿ ਆਓ, ਹਾਂ, ਫੋਨ ਲੈ ਕੇ ਇੱਥੇ ਕਿ ਆਓ, ਅੰਦਰ ਹੋ ਜਾਓ, ਕਿਉਂਕਿ ਅੰਦਰੋਂ ਭਾਫ ਯਕਦਮ ਨਿਕਲਦੀ, ਉਹ ਵੱਜਦੀ ਆ ਅੰਦਰੋਂ ਹਵਾ। ਹਾਂ, ਨਹੀਂ ਨਿਕਲ ਗਈ ਏਦਾਂ ਤੇ ਦੋ ਦੋ ਵੱਧ ਤੋਂ ਵੱਧ ਦੋ।
ਆਹੋ, ਇਹ ਗਰਮੈਸ਼ ਨਾਲ ਹੀ ਤਿਆਰ ਹੋਣੀ ਹੈ।
ਗਰਮੈਸ਼ ਨਹੀਂ,
ਗਰਮੈਸ਼ ਨਾਲ।
ਇਹ ਫਿਰ ਦਵਾਈ ਲੱਗੀ ਅੰਦਰ ਸਾਰੀ ਕਿ
ਨਾ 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 ਨਾ, ਗਰਮੈਸ਼ ਹੀ।
ਦਵਾਈ ਗਰਮੈਸ਼ ਹੀ ਬਣੀ ਹੈ ਕਿ ਗਰਮੈਸ਼ ਹੀ ਬਣੀ।
ਹੋ ਜਾ ਹੋ ਜਾ ਗਾਂਹ, ਨਹੀਂ ਤੇ ਜੇ ਜਾਇਆ ਜਾਂਦਾ ਵੇਖ ਲਓ।
ਦੋ ਕੁ ਮਿੰਟ ਤੱਕ ਨਿਕਲ ਆਉਣਾ ਸਾਰਾ ਹੀ।
ਆਹ ਨਿਕਲਣੀ ਪਾ ਕੇ
ਨਹੀਂ, ਸਾਫ਼ ਨਹੀਂ ਆਉਂਦੀ ਹਨਾ।
ਭਾਅ ਬਣ ਗਈ ਹੈ।
ਭਾਫ ਬਣ ਗਈ, ਕੈਮਰੇ ਦੇ ਸ਼ੀਸ਼ੇ ਅੱਗੇ ਇੱਕ ਭਾਫ ਬਣ ਗਈ। ਜਾਂ ਰੁਕ ਜਾਓ ਦੋ। ਤੇ ਉਧਰੋਂ ਕਰ ਲਾਂਗੇ, ਦੂਜੇ ਉਧਰੋਂ ਲੈ ਲਾਂਗੇ ਫਿਰ। ਉਧਰ ਪਈਆਂ ਨੇ ਨਾ, ਉਧਰੋਂ ਲੈ ਲਾਂਗੇ। ਇਹ ਸਾਰੀ ਸਬਜ਼ੀ ਆ, ਇਹ ਫੁੱਲਾਂ ਦੀ।
ਹਰ ਕਿਸ ਸਾਰੀ ਸਬਜ਼ੀ। ਠੀਕ ਹੈ, ਠੀਕ ਠੀਕ ਠੀਕ। ਹੁਣ ਸਬਜ਼ੀ ਇਸ ਟਾਈਮ ਕਿਹੜੀ ਚੱਲਣ ਡਈ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਕਿ ਨੌਜਵਾਨ ਬਾਹਰ ਦੇ ਵੱਲ ਨੂੰ ਦੇਸ਼ਾਂ ਵਿਦੇਸ਼ਾਂ ਨੂੰ ਕੂਚ ਕਰ ਰਿਹਾ ਹੈ। ਪਰ ਇੱਕ ਇਸ ਤਰ੍ਹਾਂ ਦਾ ਨੌਜਵਾਨ ਹੈ ਜਿਸ ਨੇ ਕਿ ਆਪਣੇ ਹੀ ਜਿਹੜੀ ਅਹ, ਘਰ ਦੀ ਜ਼ਮੀਨ ਦੇ ਵਿੱਚ ਜਿਹੜਾ ਸੈਟਅਪ ਲਾਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰ ਜਿਹੜੀਆਂ ਨੇ ਤਸਵੀਰਾਂ ਦਿਖਾ ਦਿੱਤੀ ਜਾਣ। ਸੋ ਘਰ ਦੇ ਵਿੱਚ ਹੀ ਉਸ ਨੇ ਵੱਖ-ਵੱਖ ਤਰੀਕੇ ਦੇ ਜਿਹੜੀ ਆ ਪਨੀਰੀਆਂ ਜਿਹੜੀਆਂ ਨੇ ਲਗਾਈਆਂ ਨੇ, ਸੈਟਅਪ ਸਾਰਾ ਦੇਖ ਸਕਦੇ ਹੋ ਲਗਾਇਆ ਵਾ। ਕਈ ਪ੍ਰਕਾਰ ਦੇ ਜਿਹੜੇ ਨੇ ਮਤਲਬ ਸਬਜ਼ੀਆਂ ਜਿਹੜੀਆਂ ਨੇ ਤਿਆਰ ਕਰ ਰਿਹਾ, ਬਿਲਕੁਲ ਵਿਦਆਊਟ ਕੋਈ ਖਾਦ ਸਪਰੇਅ ਨਹੀਂ, ਬਿਲਕੁਲ ਜਿਹੜੀ ਆ ਇਹ ਮਤਲਬ ਜਿਹੜੀ ਆਪਣੀ ਕੁਦਰਤੀ ਜ਼ਮੀਨ ਦੇ ਨਾਲ ਜਿਹੜੀ ਇਹ ਸਾਰੀ ਇਹ ਜਿਹੜੇ ਇਹ ਬੀਜ ਜਿਹੜੇ ਤਿਆਰ ਕਰ ਰਿਹਾ। ਸਾਰੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਭੰਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਵੇਂ ਮਨ ਦੇ ਵਿੱਚ ਜਿਹੜਾ ਸਾਰਾ ਰੁਝਾਨ ਆਇਆ ਤੇ ਇਹ ਕਿਵੇਂ ਮਤਲਬ ਸਾਰਾ?
ਇਹ ਵੇਖੋ ਜੀ, ਜਿਵੇਂ ਅੱਜ ਦੀ ਨੌਜਵਾਨੀ ਸਾਰੀ ਬਾਹਰ ਨੂੰ ਕੂਚ ਕਰ ਰਹੀ ਆ, ਤੇ ਪਹਿਲਾਂ ਆਪਣਾ ਵੀ ਇਹੋ ਹੀ ਪਲਾਨ ਸੀਗਾ ਕਿ ਅਸੀਂ ਵੀ ਜੀ ਬਾਹਰ ਜਾ ਕੇ ਕੋਈ ਮਤਲਬ ਕਾਰੋਬਾਰ ਕਰਾਂਗੇ। ਜਿੱਦਾਂ ਕੋਈ ਸ਼ੌਂਕ ਸੀਗਾ ਇੱਕ ਵੀ ਅਸੀਂ ਨਹੀਂ ਵੀ ਬਾਕੀ ਸਾਰੇ ਬਾਹਰ ਜਾਂਦੇ, ਅਸੀਂ ਵੀ ਕੋਈ ਬਾਹਰ ਜਾ ਕੇ ਕੋਈ ਕੰਮ ਕੁੰਮ ਕਰਾਂਗੇ। ਪਰ ਹੌਲੀ ਹੌਲੀ ਫਾਦਰ ਸਾਹਿਬ ਨੇ ਮਤਲਬ ਸਲਾਹ ਦਿੱਤੀ ਵੀ ਜੇ ਅਸੀਂ ਇੱਥੇ ਆਪਣੇ ਮਤਲਬ ਸਾਡੇ ਕੋਲ ਤੇ ਆਪਣਾ ਮਤਲਬ ਅੱਡੇ ਦੀ ਜ਼ਮੀਨ ਆ ਤੇ ਸੜਕ ਦੇ ਨਾਲ ਲੱਗਦੇ, ਜੇ ਅਸੀਂ ਆਪਣਾ ਕੋਈ ਇੱਥੇ ਕੰਮ ਕੁੰਮ ਕਰੀਏ। ਤੇ ਹੌਲੀ ਹੌਲੀ ਫਿਰ ਚਲੋ ਸ਼ੁਰੂ ਕੀਤਾ ਸੈਟਅਪ ਆਪਣਾ, ਤੇ ਫਾਦਰ ਸਾਹਿਬ ਨੇ ਨਾਲ ਪੂਰਾ ਸਾਥ ਦਿੱਤਾ। ਤੇ ਅਸੀਂ ਫਿਰ ਪਹਿਲਾਂ
ਕਿਸ ਚੀਜ਼ ਦਾ ਸੈਟ ਪਹਿਲਾਂ ਤਿਆਰ ਕੀਤਾ ਹੈ?
ਅਸੀਂ ਪਹਿਲਾਂ ਜੀ ਪਨੀਰੀਆਂ ਦਾ, ਜਿੱਦਾਂ ਸਬਜ਼ੀਆਂ ਦੀਆਂ ਪਨੀਰੀਆਂ।
ਕਿਹੜੀ ਕਿਹੜੀ ਪਨੀਰੀ?
ਸਾਡੇ ਕੋਲ ਹਾਈਬ੍ਰਿਡ ਕਿਸਮ ਦੀਆਂ ਸਾਰੀਆਂ ਕਾਲੀ ਤੋਰੀ, ਘੀਆ, ਕੱਦੂ, ਕਰੇਲੇ, ਕਰੇਲੀਆਂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਪੜੋਲ, ਹਰ ਇੱਕ ਵੈਰਾਈਟੀ ਜੋ ਕਿ ਸਾਡੇ ਕੋਲ ਮਤਲਬ ਵਧੀਆ ਕੁਆਲਿਟੀ ਦੇ ਬੀਜ।
ਇਹ ਜਿਹੜੀ ਸਬਜ਼ੀਆਂ ਨੇ ਹੁਣ ਅੱਗੇ ਮਤਲਬ ਮੌਸਮ ਦੇ ਹਿਸਾਬ ਵਾਲੀਆਂ, ਗਰਮੀ ਵਾਲੀਆਂ ਸਬਜ਼ੀਆਂ
ਹਾਂਜੀ ਹਾਂਜੀ, ਇਹ ਗਰਮੀਆਂ ਵਾਲੀਆਂ ਸਬਜ਼ੀਆਂ ਜੀ, ਮੌਸਮ ਦੇ ਮਤਲਬ ਇੱਕ ਇਹ ਆ ਵੀ ਛੋਟੇ ਬੂਟੇ ਨੂੰ ਜਿਹੜਾ ਫਲ ਪੈਂਦਾ ਏ।
ਲੇਟ,
ਇੱਕ ਤਾਂ ਹੁੰਦਾ ਜੀ ਦੇਸੀ ਬੂਟਾ ਜਿਹੜਾ ਮਤਲਬ ਵੱਲ ਵੱਧਦੀ ਜਾਂਦੀ ਆ, ਉਹ ਤਾਂ ਗੁਆਂਢੀਆਂ ਘਰ ਪਹੁੰਚ ਜਾਂਦੀ ਫੇਰ ਜਾ ਕੇ ਫਲ। ਹਾਈਬ੍ਰਿਡ ਬੂਟਾ ਜਿਹਨੂੰ ਕਿ ਛੋਟੇ ਬੂਟੇ ਨੂੰ ਫਲ ਪੈਂਦਾ ਏ, ਉਹ ਹੈ ਜੀ ਇਹ ਹਾਈਬ੍ਰਿਡ।
ਮਤਲਬ ਕਿ ਕਿੰਨੇ ਕਿੰਨੇ ਚਿਰ ਦੇ ਜਿਹੜੇ ਨੇ ਤੁਹਾਡੇ ਕੋਲ ਬੂਟੇ ਜਿਹੜੇ ਨੇ ਹੋ ਗਏ ਨੇ, ਤੇ ਜਿਹੜਾ ਮਤਲਬ ਆਮ ਜਿੱਦਾਂ ਮਤਲਬ ਲੋਕ ਇਸ ਚੀਜ਼ ਨੂੰ ਤਵੱਜੋ ਦਿੰਦੇ ਨੇ, ਘਰ ਜਾ ਕੇ ਮਤਲਬ ਉਗਾ ਸਕਦੇ ਨੇ, ਤਾਂ ਕੋਈ ਮਤਲਬ ਇਹ ਇਹ ਉਗਾਉਣ ਦੇ ਵਿੱਚ ਇੱਥੋਂ ਤੁਹਾਡੇ ਉੱਪਰ ਬੀਜ ਜਿਹੜਾ ਪਰਚੇਜ਼ ਕੀਤਾ ਵਾ ਤਾਂ ਉੱਥੇ ਆਸਾਨੀ ਦੇ ਨਾਲ ਜਿਹੜਾ ਇਹ ਮਤਲਬ ਚ ਹੋ ਸਕਦਾ?
ਵੇਖੋ ਜੀ, ਬੀਜ ਤੇ ਇਦਾਂ ਹੈ ਵੀ ਬੂਟਾ ਬਿਲਕੁਲ ਤਿਆਰ ਆ, ਇਹ ਟਰੇ ਦੇ ਵਿੱਚ ਹੀ ਤਿਆਰ ਕਰਨਾ ਵਾ, ਨਾਰੀਅਲ ਦਾ ਬਰਾਦਾ ਉਹਦੇ ਵਿੱਚ ਹੀ ਸਭ ਕੁਝ ਖਾਦਾਂ ਪੈ ਕੇ ਤਿਆਰ ਹੋਣਾ ਵਾ।
ਨਹੀਂ, ਕਿਸੇ ਵੇਲੇ ਹੁੰਦਾ ਨਾ ਵੀ ਜਿੱਦਾਂ ਤੁਸੀਂ ਦਵਾਈ ਵਗੈਰਾ ਖਾਦ ਵਗੈਰਾ ਲੱਗੀ ਜਾਂ ਕੋਈ ਲੱਗੀ ਆ ਤੇ ਅ, ਅ, ਮਤਲਬ ਜ਼ਿਮੀਂਦਾਰ ਜਾਂ ਕੋਈ ਵੀ ਖੜਦਾ ਪਰਚੇਜ਼ ਕਰਦਾ ਤਾਂ ਉੱਥੇ ਘਰ ਜਾ ਕੇ ਨਹੀਂ ਮਤਲਬ ਚ ਬੂਟਾ ਜਿਹੜਾ ਪ- ਪੰਗਰਾਂਤ ਫੜਦਾ।
ਨਹੀਂ, ਉਹ ਪਤਾ ਕੀ ਆ, ਉਹ ਕਿਸੇ ਵੇਲੇ ਜਿਵੇਂ ਕੀ ਕਰਦੇ ਨੇ ਜ਼ਿਮੀਂਦਾਰ ਕਿ ਜਾ ਕੇ ਆਪਣਾ ਮਤਲਬ ਵਿੱਚ ਖਾਦ ਕੋਈ ਵੱਧ ਪਾ ਲੈਂਦੇ ਨੇ ਜਾਂ ਥੱਲੇ ਕੋਈ ਵੱਧ ਵੱਧ ਮਾਤਰਾ ਦੇ ਵਿੱਚ ਜਿੱਦਾਂ ਯੂਰੀਆ ਪਾ ਲੈਂਦੇ, ਡਾਇਆ ਪਾ ਲੈਂਦੇ ਆ। ਇਹੋ ਹੀ ਆ ਕਿ ਕਿਸੇ ਕਿਸੇ ਚੀਜ਼ ਦੀ ਲੋੜ ਨਹੀਂ ਪਾਉਣ ਦੀ, ਜੋ ਕੁਝ ਬੂਟੇ ਨੂੰ ਮਤਲਬ ਚਾਹੀਦਾ ਵਾ, ਜੋ ਉਸ ਦੀ ਗਰੋਥ ਵਾਸਤੇ ਚਾਹੀਦਾ, ਫਲ ਵਾਸਤੇ ਚਾਹੀਦਾ, ਉਹ ਸਾਰਾ ਕੁਝ ਇਹਦੇ ਵਿੱਚ ਪਿਆ ਵਾ। ਸਪਰੇਆਂ ਅਸੀਂ ਸਾਫ ਦੀ ਸਪਰੇਅ ਕਰੀਦੀ ਆ ਫੰਗੀਸਾਈਡ ਵਾਸਤੇ, ਹੋਰ ਵੀ ਜੋ ਵੀ ਇਹਨਾਂ ਨੂੰ ਸਾਰੀਆਂ ਫਲ ਵਾਸਤੇ ਸਪਰੇਆਂ ਇਹਨਾਂ ਨੂੰ ਕਰੀਦੀਆਂ ਨੇ। ਤੇ ਜਿਹੜੀਆਂ ਖਾਦਾਂ ਇਹਦੇ ਵਿੱਚ ਜੋ ਲੋੜ ਮੁਤਾਬਕ ਪੈਣੀਆਂ ਚਾਹੀਦੀਆਂ ਸੀ, ਉਹ ਅਸੀਂ ਪਹਿਲਾਂ ਹੀ ਪਾ ਕੇ ਇਸ ਨੂੰ ਫੇਰ ਹੀ ਤਿਆਰ ਕਰੀ ਕਰੀਦਾ ਜੀ।
ਮੈਂ ਦੇਖਿਆ ਵੀ ਮਗਰ ਆਹ ਗੋਟੇ ਦੇ ਫੁੱਲ ਵੀ ਜਿਹੜੇ ਲ- ਲਗਾਏ ਹੋਏ ਨੇ, ਇਹਨਾਂ ਦਾ ਕੀ ਮਤਲਬ ਹਿਸਾਬ ਹੈ ਸਾਰਾ?
ਇਹ ਜੀ ਅਸੀਂ ਸ਼ੁਰੂ ਕੀਤਾ ਸੀਗਾ, ਸਾਡੇ ਨਾ ਇੱਥੇ ਦਬੁਰਜੀ ਲਾਗੇ ਪਿੰਡ ਆ ਦਬੁਰਜੀ, ਉੱਥੋਂ ਨਾ ਜੀ ਹੈਗੇ ਨੇ।
ਇਹ ਸੈੱਟ ਪਹਿਲਾਂ ਕੀਤਾ ਕਿ ਜਾਂ ਪਹਿਲਾਂ ਵੀ ਲਾਉਂਦੇ ਰਹੇ ਆ?
ਨਹੀਂ, ਇਹ ਅਸੀਂ ਇਹ ਸਾਨੂੰ ਦੋ ਸਾਲ ਹੋ ਗਏ ਕੀਤੇ ਨੂੰ, ਉਹ ਸਾਨੂੰ ਤਿੰਨ ਸਾਲ ਹੋ ਚੱਲੇ, ਦੋ ਸਾਲ ਹੋ ਚੱਲੇ ਸਾਨੂੰ ਕਰਦਿਆਂ ਨੂੰ।
ਦੋ ਸਾਲ ਹੋ ਗਏ। ਕਿਵੇਂ ਕਿਵੇਂ ਕਿ- ਕਿ- ਕਿਵੇਂ ਦਾ ਰਿਜ਼ਲਟ, ਇਹਦਾ ਰਿਸਪੌਂਸ ਮਿਲਿਆ ਇਹਦਾ?
ਬਹੁਤ ਵਧੀਆ, ਵੇਖੋ ਜੀ, ਜੇ ਜਿਹਨੇ ਇੱਥੇ ਕੰਮ ਕਰਨਾ ਨਾ, ਉਹਦੇ ਵਾਸਤੇ ਤੇ ਸਭ ਤੋਂ ਵਧੀਆ ਜੀ ਆ ਨਾ। ਇਹਦੇ ਵਿੱਚ ਮਿਹਨਤ ਵੀ ਬਹੁਤ ਘੱਟ ਆ। ਜਿੱਦਾਂ ਅਸੀਂ ਕਹਿ ਲੈਂਦੇ ਵੀ ਲੇਬਰ ਦਾ ਖਰਚਾ ਬੜਾ ਆਉਂਦਾ ਜੀ ਇਹਨਾਂ ਕੰਮਾਂ ਤੇ, ਕੋਈ ਸਪਰੇਆਂ, ਕੋਈ ਗੋਡੀ ਗਡਾਈ ਦਾ ਬਹੁਤ ਘੱਟ ਖਰਚਾ ਆਉਂਦਾ।
ਨਹੀਂ, ਇਹਦੇ ਵਿੱਚ ਦੋ ਰੰਗ ਆਂਡੇ ਨੇ, ਕੀ ਮਤਲਬ ਸਾਰਾ?
ਤੇ ਇਹ 'ਚ ਤਿੰਨ ਰੰਗ ਹੁੰਦੇ ਜੇ ਵੀਰ ਜੀ, ਇਹ 'ਚ ਤਿੰਨ ਰੰਗ ਹੁੰਦੇ ਜੇ।
ਤਿੰਨ? ਹਾਂਜੀ, ਤਿੰਨ। ਹਾਂਜੀ
ਇਹ ਇਹਨੂੰ ਕਹਿੰਦੇ ਜਾਫਰੀ, ਇਹ ਜਾਫਰੀ ਕੁਆਲਿਟੀ ਦੇ ਵਿੱਚ ਆਉਂਦਾ।
ਹਾਂਜੀ।
ਇੱਕ ਇਹ ਆ ਤੇ ਇੱਕ ਆਪਣੇ ਕੋਲ ਜੀ ਗਰਮੀਆਂ ਵਾਲਾ ਹੁਣ ਅੱਗੋਂ ਤਿਆਰ ਹੋ ਰਿਹਾ, ਉਹ ਹੁੰਦਾ ਲੱਡੂ ਗੇਂਦਾ, ਜਿਹੜਾ ਮੋਟਾ ਫੁੱਲ ਹੁੰਦਾ ਜਿਹਨੂੰ ਉਹ ਉਹ ਮਤਲਬ ਇਹ ਵੱਖੋ ਵੱਖ ਕਿਸਮਾਂ ਨੇ। ਇਹ ਹੈਗਾ ਜੀ ਸਿਆਲ ਦੀ, ਦੂਜਾ ਸਿਆਲ ਦੀ ਕਿਸਮ, ਅੱਗੋਂ ਹੁਣ ਉਹ ਗਰਮੀਆਂ ਵਾਲੀ ਕਿਸਮ ਉਹ ਤਿਆਰ ਹੋ ਰਹੀ ਆਪਣੇ ਕੋਲ ਜੀ।
ਇਹ ਸਿਆਲ ਸਿਆਲ ਸਾਰਾ ਸਿਆਲ ਚੱਲਦਾ ਹੈ?
ਹਾਂਜੀ ਹਾਂਜੀ, ਇਹ ਸਾਰਾ ਸਿਆਲ ਚੱਲਦਾ ਜੀ। ਇੱਥੋਂ ਜੀ ਦੀਨਾ ਨਗਰ, ਗੁਰਦਾਸਪੁਰ, ਧਿਆਨਪੁਰ, ਬਟਾਲਾ, ਇਹ ਸਾਰੇ ਪਾਸੇ ਇਹਦੀ ਸੇਲ ਹੁੰਦੀ ਹੈ ਜੀ।
ਮਤਲਬ ਕਿਵੇਂ ਇਹ ਜਿਹੜਾ ਵਾ ਚੱਲਦਾ, ਇਹਦਾ ਮਤਲਬ ਕ- ਕ- ਕੀਮਤ ਕੀ ਇਹਦੀ ਰਹਿੰਦੀ ਮਾਰਕੀਟ ਜਿਹੜੀ?
ਇਹ ਮਾਰਕੀਟ ਦੇ ਵਿੱਚ ਇਹਦੀ ਕੀਮਤ ਜੀ ਕੋਈ ਚਾਲੀ ਤੋਂ ਪੰਜਾਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤੇ ਜਿਹੜਾ ਆਪਣੇ ਕੋਲ ਆ ਦੂਸਰਾ ਗਰਮੀਆਂ ਵਾਲਾ ਜਿਹੜਾ ਤਿਆਰ ਹੋਣਾ ਵਾ, ਉਹ ਮਤਲਬ ਵਜਨ ਦੇ ਵਿੱਚ ਵੀ ਹੈਵੀ ਹੁੰਦਾ ਵਾ ਤੇ ਉਸ ਦੀ ਕੀਮਤ ਵੀ ਡੇਢ ਸੌ ਪਲੱਸ ਹੀ ਰਹਿੰਦੀ ਜੇ। ਹਾਂਜੀ,
ਮਤਲਬ ਇਹ ਜੇ ਛੋਟੇ ਕਿਸਾਨ ਨੇ, ਜੀ ਜ਼ਿਮੀਂਦਾਰ ਨੇ, ਜੇ ਇਹ ਚੀਜ਼ ਨੂੰ ਮਤਲਬ ਆਪਣਾ ਕਿ ਜ਼ਮੀਨ ਦੇ ਵਿੱਚ ਕਰਨਾ ਹੋਵੇ ਤਾਂ ਉਹ ਕਿ- ਕਿੰਨੀ ਜ਼ਮੀਨ ਦੇ ਵਿੱਚ ਜਿਹੜਾ ਹੋ ਸਕਦਾ ਵਾ, ਤੇ ਕੀ ਸਾਰਾ ਇਹਦਾ ਪ੍ਰੋਸੈਸ ਰਹਿਣ ਵਾਲਾ?
ਵੇਖੋ ਜੀ, ਜ਼ਿਮੀਂਦਾਰ ਕਰਨ ਵਾਲਾ ਹੋਣਾ ਚਾਹੀਦਾ। ਥੋੜੀ ਜ਼ਮੀਨ ਦੇ ਵਿੱਚੋਂ ਜੇ ਕਿਸੇ ਨੇ ਵਧੀਆ ਰੋਟੀ ਖਾਣੀ ਆ ਨਾ, ਥੋੜੀ ਜ਼ਮੀਨ ਦੇ ਵਿੱਚ ਵੀ ਆਪਣਾ ਇਹ ਕਾਸ਼ਤ ਕਰਕੇ ਪਨੀਰੀਆਂ ਦਾ ਕਰੇ, ਗੰਢਿਆਂ ਦਾ ਕਣ ਹੋ ਗਿਆ, ਜਿੱਦਾਂ ਫੁੱਲਾਂ ਦਾ ਹੋ ਗਿਆ, ਸਭ ਤੋਂ ਵਧੀਆ ਆਪਣੇ ਵੱਲੋਂ ਤਾਂ ਬੈਸਟ ਇਹੀ ਆ ਕਿ ਫੁੱਲਾਂ ਦਾ ਕਰੋ। ਬਹੁਤ ਘੱਟ ਇਹਦੇ ਵਿੱਚ ਖਰਚਾ ਆਉਂਦਾ ਵਾ, ਮਿਹਨਤ ਬਹੁਤ ਘੱਟ ਆ ਮਤਲਬ, ਤੇ ਪੈਦਾਵਾਰ ਇਹਦੀ ਬਹੁਤ ਜ਼ਿਆਦਾ ਵਾ ਤੇ ਇਹਦੀ ਵਿਕਰੀ ਵੀ ਬਹੁਤ ਆ, ਡਿਮਾਂਡ ਇਹਦੀ।
ਕਿੰਨੇ ਚਿਰ 'ਚ ਬੂਟਾ ਜਿਹੜਾ ਤਿਆਰ ਹੋ ਜਾਂਦਾ?
ਇਹ ਬੂਟਾ ਜੀ ਵੱਧ ਤੋਂ ਵੱਧ ਨੱਬੇ ਦਿਨ ਦਾ ਪ੍ਰੋਸੈਸ ਹੁੰਦਾ ਇਹਦਾ। ਨੱਬੇ ਦਿਨ ਦੇ ਵਿੱਚ ਵਿੱਚ ਇਹ ਇਹਨੂੰ ਫਲ ਪੈਣ ਡਿਆ ਪੈਂਦਾ ਜੀ ਬੂਟੇ ਨੂੰ।
ਇਹਨੂੰ ਕੋਈ ਸਪਰੇਅ ਵਗੈਰਾ ਜਾਂ ਕੀ ਸਾਰੀ ਇਹਦੀ ਮਤਲਬ ਇਹਦੀ ਕਿਵੇਂ ਦੇਖ ਰੇਖ ਸਾਰੀ ਹੁੰਦੀ ਹੈ?
ਇਹਨੂੰ ਵੈਸੇ ਤਾਂ ਸਪਰੇਅ ਨੂੰ ਬਹੁਤ ਘੱਟ ਹੀ ਹੁੰਦੀ ਜੇ, ਇਹਨੂੰ ਬਹੁਤ ਘੱਟ ਸਪਰੇਅ ਹੁੰਦੀ ਆ, ਕਿਉਂਕਿ ਇਹਦਾ ਨਾ ਉਹ ਜਦੋਂ ਕੋਈ ਬਿਮਾਰੀ ਬਮੂਰੀ ਪਏ ਫੇਰ ਆ, ਤੇ ਉੱਦਾਂ ਇਹਦਾ ਜਿੱਦਾਂ ਪੀਲਾਪਣ ਆ ਜੇ ਪੱਤਿਆਂ ਦੇ ਵਿੱਚ, ਕੋਈ ਉੱਨੀ ਉੱਨੀ ਸਪਰੇਅ ਆ ਜਾਂ ਕੁਝ ਹੋਰ ਮਿਲਾ ਕੇ, ਮਤਲਬ ਜਿੱਦਾਂ ਖਾਦਾਂ ਖੂਦਾਂ ਵਾ, ਵੱਧ ਤੋਂ ਵੱਧ ਇੱਕ ਦੋ ਗੋਡੀ ਆਉਣੀ ਆ ਇਹਨੂੰ।
ਹਾਂਜੀ,
ਉਹ ਵੀ ਅਸੀਂ ਤਾਂ ਸਾਡੇ ਕੋਲ ਛੋਟਾ ਟਰੈਕਟਰ ਆ। ਵੇਖੋ ਜੀ, ਅੱਜ ਕੱਲ੍ਹ ਦਾ ਕਿਸਾਨ ਵੱਡੇ ਟਰੈਕਟਰ ਉੱਤੇ ਡਰਮ ਲਾ ਕੇ ਏਡੇ ਏਡੇ ਤਗੜੇ ਜੀ, ਵੱਡਾ ਟਰੈਕਟਰ ਵੀ ਹੈਗਾ, ਉਸ ਤੋਂ ਬਾਅਦ ਜੀ ਛੋਟਾ ਟਰੈਕਟਰ ਰੱਖਿਆ ਇੱਕ ਹੱਥ ਨਾਲ ਚੱਲਣ ਵਾਲਾ, ਉਹਦੇ ਨਾਲ ਹੀ ਅਸੀਂ ਆਪਣਾ ਸਾਰੀ ਕਾਸ਼ਤ ਉਹਦੇ ਨਾਲ ਹੀ ਕਰੀਦੀ ਆ। ਵੱਡਾ ਟਰੈਕਟਰ ਸਾਡੇ ਕੋਲ ਇੱਥੇ ਕੰਮ ਹੀ ਨਹੀਂ ਆਉਂਦਾ ਵੱਡੇ ਟਰੈਕਟਰ ਨਾਲ।
ਜਾਣੀ ਕਿ ਛੋਟਾ ਜਿਹੜਾ ਸੰਦ ਆ ਤੁਸੀਂ ਜਿੰਨੇ ਸਾਰੇ ਮਤਲਬ ਛੋਟੀ ਲਾਗਤ ਨਾਲ ਹੀ ਤੁਸੀਂ ਜਿਹੜਾ ਸਾਰਾ ਕੁਝ ਕਰ।
ਛੋਟੇ ਸੰਦ ਦੇ ਨਾਲ ਹੀ ਜੀ ਸਾਡੇ ਕੋਲ ਸਾਰਾ ਇੱਥੇ ਕੰਮ ਆ। ਹਾਂਜੀ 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 ਹਾਂਜੀ।
ਹੁਣ ਤੁਹਾਡੇ ਕੋਲ ਜ਼ਿਆਦਾ ਜਿਹੜੀ ਡਿਮਾਂਡ ਹੈ ਕਿਸ ਚੀਜ਼ ਦੀ ਆ ਰਹੀ ਹੈ?
ਸਾਡੇ ਕੋਲ ਜੀ ਸਭ ਤੋਂ ਪਹਿਲਾਂ ਤੇ ਗੰਢਿਆਂ ਦਾ ਕਣ ਆ ਜੀ।
ਹਾਂਜੀ, ਉਹ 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 ਕਿੰਨੀਆਂ ਕਿਸ ਕਿੰਨੀਆਂ ਕਿਸਮਾਂ ਨੇ ਉਹਦੇ ਵਿੱਚ?
ਗੰਢਿਆਂ ਦਾ ਕਣ ਸਾਡੇ ਕੋਲ ਰਤੀਆ ਫਾਰਮ ਦਾ, ਹਰਿਆਣੇ ਦੀ ਕੰਪਨੀ ਆ। ਉਹਦੇ ਵਿੱਚ ਸਾਡੇ ਕੋਲ ਇੱਕੋ ਹੀ ਆ ਜੀ, ਰਤੀਆ ਫਾਰਮ ਦੀ ਕੰਪਨੀ ਆ ਸਾਡੇ ਕੋਲ। ਉਹਦਾ ਜੀ ਵਧੀਆ ਰਿਜ਼ਲਟ ਆਇਆ। ਪਿਛਲੇ ਸਾਲ ਹੀ ਖੁਦ ਉਹਦੀ ਪੈਦਾਵਾਰ ਇੱਕ ਮਤਲਬ ਇੱਕ ਕਨਾਲ ਜਗ੍ਹਾ ਦੇ ਵਿੱਚ ਉਹਨੂੰ ਲਾ ਕੇ ਗੰਢਾ ਤਿਆਰ ਕਰਕੇ ਉਹਦਾ ਰਿਜ਼ਲਟ ਦੇਖ ਕੇ ਫੇਰ ਅਸੀਂ ਮਤਲਬ ਅੱਗੇ ਤਿਆਰ ਕਰਕੇ ਨਾ ਜ਼ਿਆਦਾ ਮਤਲਬ ਬੀਜ ਮੰਗਵਾ ਕੇ ਇਸ ਸਾਲ ਅਸੀਂ ਵੱਧ ਕੰਮ ਕੀਤਾ ਤੇ ਬਹੁਤ ਵਧੀਆ ਰਿਜ਼ਲਟ ਆਇਆ ਜੀ, ਉਸ ਦਾ ਬਹੁਤ ਸਾਥ ਦਿੱਤਾ।
ਇਹ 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 ਸਾਲ ਇਹ ਸਾਲ ਕਿੰਨਾ ਲਾਇਆ?
ਇਸ ਸਾਲ ਜੀ ਸਾਡੇ ਕੋਲ ਵੱਧ ਤੋਂ ਵੱਧ ਦੋ ਕਨਾਲਾਂ ਥਾਂ ਆਪਣਾ ਗੰਢਿਆਂ ਦਾ ਕਾਣੀ ਮਤਲਬ ਤਿਆਰ ਅਸੀਂ ਕੀਤਾ ਸੀ, ਤੇ ਜਿਹੜਾ ਜੀ ਲੋਕਾਂ ਨੇ ਬਹੁਤ ਸਾਡਾ ਸਾਥ ਦਿੱਤਾ। ਤੇ ਹੁਣ ਇਹ ਆ ਵੀ ਉਹਦੀ ਵਿਕਰੀ ਬਿਲਕੁਲ ਚਾਲੂ ਆ, ਚੱਲਣ ਡਿਆ ਉਹਦਾ। ਦੋ ਬਿਆੜੇ ਤੇ ਉਹਦੇ ਨਿਕਲ ਗਏ, ਤੀਜਾ ਬਿਆੜਾ ਬਿਲਕੁਲ ਤਿਆਰ ਆ ਹੁਣ।
ਮੇਰੇ ਖਿਆਲ ਨਾਲ ਚੁਕੰਦਰ ਵਗੈਰਾ ਵੀ ਲੱਗੀ ਆ ਤੇ ਹੋਰ ਵੀ ਇਹ ਵੀ ਕਿਸਮਾਂ ਨੇ ਇਹਦੇ ਵਿੱਚ ਵੀ।
ਵੇਖੋ ਜੀ, ਚੁਕੰਦਰ ਦਾ ਤੇ ਇਦਾਂ ਵਾ ਵੀ ਜੇ ਤੇ ਅਸੀਂ ਦਿਮਾਗ ਦੇ ਹਿਸਾਬ ਨਾਲ ਚੱਲੀਏ, ਜਦੋਂ ਸਾਨੂੰ ਸਾਰੇ ਪਾਸਿਓਂ ਆਮਦਨ ਮੰਨ ਲਓ, ਚਲੋ ਵੈਸੇ ਤਾਂ ਆਮਦਨ ਜਿਹੜੀ ਆ ਵੱਜ ਮਤਲਬ ਆ ਜਾਂਦੀ ਆ, ਇਕੱਠੀ ਹੋ ਕੇ ਆ ਜਾਂਦੇ ਆ। ਜਦੋਂ ਵੇਖਿਆ ਵੀ ਹੁਣ ਕਿਸੇ ਪਾਸਿਓਂ ਆਮਦਨ ਸਾਨੂੰ ਨਹੀਂ ਆ ਰਹੀ, ਉਦੋਂ ਸਾਨੂੰ ਜੀ ਇਸ ਚੁਕੰਦਰ ਨੇ ਪੈਸੇ ਦੇਣੇ ਆ। ਉਦੋਂ ਇਹ ਸਾਡੀ ਚੁਕੰਦਰ ਤਿਆਰ ਆ, ਇਹ ਮਤਲਬ ਇੱਥੇ ਦੁਕਾਨਾਂ ਤੇ ਸੇਲ ਮੰਡੀ।
ਇਹ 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 ਸਾਰੀ ਸਾਰੀ ਗਰਮੀਆਂ ਜਿਹੜੀ ਇਹਦੀ ਔਸਤ ਲੱਗੂਗੀ ਜਿਹੜੀ?
ਹਾਂਜੀ ਹਾਂਜੀ ਹਾਂਜੀ, ਇਹ ਸਾਰੀਆਂ ਗਰਮੀਆਂ ਇਹਦੇ ਵਿੱਚ ਚੱਲਣਾ ਜਿਹੜਾ ਸਿਸਟਮ, ਕਿਉਂਕਿ ਹੈਵੀ weight ਹੁੰਦਾ ਇੱਕ ਤਾਂ ਇਹਦੇ ਵਿੱਚ ਬਹੁਤ ਫਾਇਦਾ, ਗਾਹਕ ਦਾ ਵੀ ਫਾਇਦਾ ਵਾ ਵੀ ਇੱਕ ਤੇ ਇਹ ਆ ਵੀ ਮੈਂ ਤੇ ਕਹਿੰਦਾ ਕਿ ਸਭ ਤੋਂ ਵੱਧ ਮੁਨਾਫੇ ਵਾਲੀ, ਗਰਮੀਆਂ ਦੇ ਵਿੱਚ ਸਭ ਤੋਂ ਵੱਧ ਮੁਨਾਫੇ ਵਾਲੀ ਫਸਲ ਹੈ ਜੀ
ਨਹੀਂ, ਇਹ ਕਿੱਦਾਂ ਮਤਲਬ ਜਿਹੜੀ ਆ ਕਿ ਕਿ ਚੱਲਦੀ ਹੈ ਕਿਲੋ ਹਿਸਾਬ ਨਾਲ, ਤੇ ਜਿਹੜੀ ਤੁਸੀਂ ਮਤਲਬ ਤੁਹਾਡੀ ਜਿਹੜੀ ਕਿ- ਕਿਵੇਂ ਸਾਰਾ ਪ੍ਰੋਸੈਸ ਇਹਦਾ ਰਿਹਾ?
ਇਹ। ਜੀ ਜੇ ਤੇ ਅਸੀਂ ਮੰਡੀ ਦਾ ਮੰਡੀਕਰਨ ਇਹਦਾ ਕਰੀਏ ਤੇ ਫੇਰ ਤਾਂ ਜੀ ਮਤਲਬ ਵੀਹ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ, ਤੇ ਕੁਛ ਸਾਡੇ ਕੋਲ ਇੱਥੇ ਦੁਕਾਨਦਾਰ ਬਹੁਤ ਸਾਥ ਦਿੰਦੇ ਸਾਡੇ ਵੀਰ, ਉਹ ਇਹ ਆ ਵੀ ਤੀਹ ਚਾਲੀ ਰੁਪਏ ਸਾਡੀ ਇੱਥੋਂ ਹੀ ਨਿਕਲ ਜਾਂਦੀ ਜੇ।
ਇਹ ਇਹ ਪਹਿਲਾਂ ਵੀ ਲਾਉਂਦੇ ਰਹੇ ਜਾਂ ਐਰਕਾ ਲਾਈ ਹੈ?
ਨਹੀਂ, ਇਹ ਇਹਦਾ ਵੀ ਐਤਕੀ ਦੂਜਾ ਸਾਲ ਜੇ, ਚੁਕੰਦਰ ਦਾ ਵੀ ਦੂਜਾ ਸਾਲ ਜੇ।
ਪਿਛਲੇ ਪਿਛਲੇ ਸਾਲ ਕਿੱਦਾਂ ਦਾ ਰਿਸਪੌਂਸ ਰਿਹਾ?
ਪਿਛਲੇ ਸਾਲ ਬਹੁਤ ਵਧੀਆ, ਪਿਛਲੇ ਪਿਛਲੇ ਸਾਲ ਇਹ ਤੋਂ ਅੱਧਾ ਥਾਂ ਸੀਗਾ ਸਾਡੇ ਕੋਲ ਚੁਕੰਦਰ ਦਾ, ਐਤਕੀ ਸਾਨੂੰ ਇਹਦਾ ਕੰਮ ਵਧਾਉਣਾ ਪਿਆ ਚੁਕੰਦਰ ਦਾ।
ਮਤਲਬ ਐਰਕਾ ਵਧਾਉਣਾ ਪਿਆ,
ਹਾਂਜੀ ਹਾਂਜੀ ਹਾਂਜੀ, ਲਾਗਤ ਇਹਦੀ ਜ਼ਿਆਦਾ।
ਮਤਲਬ ਲਾਗਤ ਦੀ ਜ਼ਿਆਦਾ ਮਾਰ ਕਰਨਾ। ਹੋਰ ਇਸ ਤੋਂ ਇਲਾਵਾ ਜਿਹੜੀ ਕਿਹੜੀ ਚੀਜ਼ ਜਿਹੜੀ ਆ ਜ਼ਿਆਦਾ ਪਰਚੇਸ ਕਰਨੀ ਪਈ ਪਿਛਲੇ ਵਾਰ ਨਾਲੋਂ ਐਰਕਾ?
ਦੂਜਾ ਜੀ ਪਿਛਲੇ ਸਾਲ ਨਾਲੋਂ ਐਤਕੀ ਸਾਡਾ ਧਨੀਏ ਦਾ, ਜਿੱਦਾਂ ਹੁਣ ਅਸੀਂ ਫੇਰ ਇਹ ਜਗ੍ਹਾ ਬਣਾ ਰਹੇ ਹਾਂ ਥਾਂ, ਇੱਥੇ ਫੇਰ ਐਤਕੀ ਧਨੀਆ ਹੁਣ ਬੀਜ ਦੇਣਾ।
ਧ- ਧਨੀਏ 'ਚ ਵੀ ਜਿਹੜੀਆਂ ਕੋਈ ਕਿਸਮਾਂ ਆਉਂਦੀਆਂ ਨੇ ਕਿ ਜਾਂ ਇੱਕੋ ਹੀ ਕਿਸਮ ਹੁੰਦੀ ਹੈ?
ਧਨੀਆ ਜੀ ਹਾਈਬ੍ਰਿਡ ਹੋ ਗਿਆ, ਦੇਸੀ ਹੋ ਗਿਆ, ਇਹੋ ਮਤਲਬ ਬਾਕੀ ਬੀਜ ਤਾਂ ਬੀਜ ਦੀਆਂ ਤਾਂ ਬਥੇਰੀਆਂ ਕਿਸਮਾਂ ਆਉਂਦੀਆਂ ਨੇ।
ਤੁ- ਤੁਹਾਡੇ ਕੋਲ ਕਿਹੜਾ ਕਿਹੜਾ ਲੱਗਾ ਜਿਹੜਾ ਲਾ- ਲਾ ਰਹੇ ਹੋ?
ਅਸੀਂ ਆਪਣਾ ਬੀਜ ਜਿਹੜਾ ਘਰ ਦਾ ਮਤਲਬ ਤਿਆਰ ਕਰਕੇ ਉਹੀ ਹੀ ਅਸੀਂ ਮਤਲਬ ਬੀਜਣਾ ਹੁੰਦਾ ਜੇ। ਤੇ ਉਹਦੇ ਵਿੱਚ ਇਹ ਆ ਕਿ ਧਨੀਆ ਵੇਖੋ ਜੀ, ਜੇ ਤੇ ਕਿਸੇ ਨੇ ਗੇਤਰਾ ਧਨੀਆ ਬੀਜਿਆ ਨਾ, ਨਿਰਾ ਹੀ ਨੋਟ ਆ ਜੀ ਬਾਬਾ ਜੀ ਉਹਦੇ ਵਾਸਤੇ ਤਾਂ।
ਹੁਣ ਵਿਸਤਾਰਪੂਰਵਕ ਜਿਹੜੀਆਂ ਤੁਹਾਡੇ ਕੋਲ ਕੁੱਲ ਕਿੰਨੀਆਂ ਆਈਟਮਾਂ ਨੇ ਤੇ ਜੇ ਮਤਲਬ ਜ਼ਿਮੀਂਦਾਰ ਨੇ ਪਰਚੇਸ ਕਰਨੀਆਂ ਹੋਣ ਤੇ ਕਿੱਥੇ ਆ ਕੇ ਸਾਰਾ ਕਰ ਸਕਦਾ, ਸਾਰੀ ਜਾਣਕਾਰੀ ਸਾਂਝੀ ਕਰੋ।
ਸਾਡੇ ਕੋਲ ਜੀ ਹਾਈਬ੍ਰਿਡ ਕਿਸਮ ਦੇ ਸਾਰੀਆਂ ਵੱਲਾਂ, ਸਬਜ਼ੀਆਂ ਦੀਆਂ ਵੱਲਾਂ ਤੁਹਾਨੂੰ ਮਿਲ ਜਾਣਗੀਆਂ, ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਜੇ ਕਿਸੇ ਨੇ ਆਨਲਾਈਨ ਵੀ ਸਾਡੇ ਕੋਲ ਕੋਈ ਸਮਾਨ ਮੰਗਵਾਉਣਾ ਹੋਏ ਤਾਂ ਸਾਨੂੰ ਕਾਲ ਕਰ ਸਕਦਾ, ਅਸੀਂ ਜ਼ਰੂਰ ਉਹਨਾਂ ਨੂੰ ਭੇਜਾਂਗੇ।
ਦੱਸੋ ਨਾ ਕਿਹੜੇ ਕਿਹੜੇ ਬੂਟੇ ਨੇ, ਕਿਹੜੇ ਕਿਹੜੇ?
ਸਾਡੇ ਕੋਲ ਸਬਜ਼ੀਆਂ ਦੇ ਕਾਲੀ ਤੋਰੀ, ਘੀਆ, ਕੱਦੂ, ਕਰੇਲੇ, ਕਰੇਲੀਆਂ, ਤਰਾਂ, ਖੀਰੇ, ਮਿਰਚਾਂ, ਬਤਾਊਂ, ਟਮਾਟਰ, ਪੜੋਲ। ਫਿਰ ਸਾਡੇ ਕੋਲ ਜੀ ਗੰਢਿਆਂ ਦਾ ਕਾਣਿਆ, ਤੇ ਉਸ ਤੋਂ ਬਾਅਦ ਜੀ ਸਾਡੇ ਚੁਕੰਦਰ ਆਪਣੀ ਤਿਆਰ ਹੋ ਰਹੀ ਆ, ਉਹ ਵੀ ਤੁਹਾਨੂੰ ਮਿਲੇਗੀ। ਤੇ ਬਾਕੀ ਸਾਡਾ ਜੀ ਐਡਰੈਸ ਹੈਗਾ ਜੀ ਸਾਲੇ ਚੱਕ ਰੋਡ ਤੇ ਭੰਗੂ ਨਰਸਰੀ, ਕਲਾਨੌਰ।
ਤੇ ਮਤਲਬ ਕਿ ਜਿਵੇਂ ਮਤਲਬ ਹੁਣ ਬ- ਨੌਜਵਾਨ ਜਿੱਦਾਂ ਬਾਹਰ ਨੂੰ ਵੀ ਕੂਚ ਕਰ ਰਹੇ ਨੇ, ਤੁਸੀਂ ਆਪਣਾ ਸੈਟਅਪ ਲਾਇਆ ਵਾ, ਤੇ ਮਤਲਬ ਠੀਕ ਹੈ, ਕਦੀ ਮਨ ਦੇ ਵਿੱਚ ਨਹੀਂ ਆਇਆ ਵੀ ਤਾਂ- ਤੁਹਾਨੂੰ ਵੀ ਜਿਹੜਾ ਵੀ ਬਾਹਰ ਨੂੰ ਜਿੱਦਾਂ ਵੱਡੀਆਂ ਕੰਟਰੀ ਨੂੰ ਮੁੰਡੇ ਜਾਣ ਡੇ ਨੇ ਜਿੱਦਾਂ, ਤੇ ਤੁਸੀਂ ਕਦੀ ਇਦਾਂ ਨਹੀਂ ਦੇਖਿਆ ਵੀ ਮਤਲਬ ਕੰਮ ਕਰ ਕਰੀ?
ਵੇਖੋ, ਮੈਂ ਮੈਂ ਵੀਰ ਜੀ ਪਹਿਲਾਂ ਵੀ ਦੱਸਿਆ ਕਿ ਦਿਲ ਤਾਂ ਬਹੁਤ ਕਰਦਾ ਸੀਗਾ ਬਾਹਰ ਜਾਣ ਨੂੰ, ਪਰ ਜਦੋਂ ਦਾ ਅਸੀਂ ਇੱਥੇ ਆਪਣਾ ਅਸੀਂ ਇੱਥੇ ਕੰਮ ਸ਼ੁਰੂ ਕੀਤਾ ਨਾ, ਸਾਨੂੰ ਮਨ 'ਚੋਂ ਖਿਆਲ ਹੀ ਨਿਕਲ ਗਿਆ। ਤੇ ਦੂਜਾ ਜੋ ਹੁਣ ਆ ਅਮਰੀਕਾ ਦੀ ਸਰਕਾਰ ਕਰ ਰਹੀ ਆ, ਤੇ ਉਹਦੇ ਵੱਲ ਵੇਖ ਕੇ ਤਾਂ ਹੁਣ ਵੈਸੇ ਵੀ ਦਿਲ ਨਹੀਂ ਕਰਦਾ ਕਿ ਅਸੀਂ ਹੁਣ ਬਾਹਰ ਦਾ ਨਾਂ ਲਈਏ, ਕਿਉਂਕਿ ਆਪਣੀਆਂ ਜ਼ਮੀਨਾਂ ਵੇਚ ਕੇ ਜਿੰਨੇ ਹੁਣ ਬੰਦੇ ਨੇ ਆਪਣੀ ਮਾਂ ਹੀ ਵੇਚਤੀ, ਮਾਂ ਵੇਚ ਕੇ ਬਾਹਰ ਜਾ ਰਹੇ। ਹੁਣ ਜਿਨ੍ਹਾਂ ਨੇ ਮੰਨ ਲਓ ਜ਼ਮੀਨਾਂ ਆਪਣੀਆਂ ਵੇਚ ਕੇ ਉੱਥੋਂ ਵਾਪਸ ਆ ਰਹੇ ਨੇ, ਤੇ ਆ ਕੇ ਉਹ ਹੁਣ ਕੀ ਕਰਨਗੇ?
ਮਤਲਬ ਤੁਹਾਡਾ ਜਿਹੜਾ ਮੇਨ ਨੌਜਵਾਨ ਪੀੜ੍ਹੀ ਨੂੰ ਮੈਸੇਜ ਆ ਕਿ ਜਿਹੜੇ ਵੀ ਛੋਟੇ ਕਿਸਾਨ ਕੋਲ ਥੋੜੀ ਬਹੁਤੀ ਵੀ ਜ਼ਮੀਨ ਹੈਗੀ ਜਿਹੜੀ ਉਹ
ਵੇਖੋ, ਉਹ ਇੱਥੇ ਇੱਥੇ ਹੀ ਕੰਮ ਕਰੇ ਜੀ, ਆਪਣਾ ਇੱਥੇ ਹੱਥੀਂ ਆਪਣਾ ਥੋੜਾ ਕਰ ਲੇ ਤੇ ਜਰ ਕੇ ਖਾ ਲੇ। ਦੂਜਾ ਜੀ ਕਿਸੇ ਨਾਲ ਮੰਨ ਲਓ ਦੋ ਨੰਬਰੀ ਨਾ ਕਰੇ ਜੀ, ਆਹ ਚੀਜ਼ ਇਦਾਂ ਜਾਂ ਇਦਾਂ ਵਾ, ਗਲਤ ਕਿਸੇ ਨੂੰ ਮੈਸੇਜ ਨਾ ਦਏ ਜਾਂ ਵੀ ਚੀਜ਼ ਹੋਰ ਬੀਜੇ ਦੱਸੇ ਹੋਰ, ਉਹ ਕੰਮ ਨਾ ਵੇਖੋ ਜੀ ਕਰੇ। ਬਹੁਤ ਮਤਲਬ ਉੱਦਾਂ ਜੇ ਥੋੜਾ ਛੋਟਾ ਕਿਸਾਨ ਜਿਹੜਾ ਵਾ, ਜੇ ਤੇ ਰੋਟੀ ਖਾਣੀ ਹੋਏ ਤੇ ਜਰ ਕੇ ਰਮਾਨ ਨਾਲ ਇੰਨੇ ਥਾਂ ਵਿਗਾ ਥਾਂ ਦੇ ਵਿੱਚੋਂ ਬਹੁਤ ਵਧੀਆ ਰੋਟੀ ਖਾ ਸਕਦਾ ਜੀ, ਬਹੁਤ ਵਧੀਆ ਜੀ।
ਮਤਲਬ ਚੰਗੀ ਭਲੀ ਇਨਕਮ ਜਿਹੜੀ ਕਰ ਸਕਦਾ, ਮਤਲਬ ਕਰਨ ਵਾਲਾ ਹੋਣਾ ਚਾਹੀਦਾ।
ਅਸੀਂ ਇਸ ਵਿਗੇ ਥਾਂ ਦੇ ਵਿੱਚੋਂ ਅਸੀਂ ਦੋ ਕਿੱਲਿਆਂ ਜਿੰਨੀ ਆਮਦਨ ਲੈਣ ਡਏ ਹਾਂ। ਹਾਂਜੀ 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 ਹਾਂਜੀ।
ਮਤਲਬ ਜਿਹੜਾ ਤੁਹਾਨੂੰ ਆ ਗਿਆ ਵੱਖ ਵੱਖ ਪਨੀਰੀਆਂ ਲਾ ਕੇ ਸੈਟਅਪ ਲਾ। ਸੋ ਇਹ ਸਨ ਸਾਡੇ ਨਾਲ ਕਿਸਾਨ ਜਿਨ੍ਹਾਂ ਨੇ ਸਾਰੀ ਗੱਲਬਾਤ ਦੱਸੀ ਕਿ ਕਿਵੇਂ ਮਤਲਬ ਜਿਹੜਾ ਨੌਜਵਾਨ ਜਿਹੜਾ ਬਾਹਰ ਵੱਲ ਨੂੰ ਕੂਚ ਕਰਨ ਡਿਆ ਵਾ, ਉਹ ਇੱਥੇ ਰਹਿ ਕੇ ਵੀ ਜਿਹੜੀ ਆ ਜੇ ਮਤਲਬ ਦਸਾਂ ਨੌਂ ਦੀ ਕਿਰਤ ਕਰਨੀ ਚਾਹਵੇ ਤਾਂ ਛੋਟੀ ਜਿਹੜੀ ਆ ਪ- ਤ- ਜ਼ਮੀਨ ਤੋਂ ਹੀ ਜਿਹੜੇ ਲਾਗਤ ਜਿਹੜੀ ਵੱਡੀ ਤਿਆਰ ਕਰ ਸਕਦਾ ਹੈ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।